ਹੈਲੋ, ਹਾਂਜੀ, ਛੋਲੇ ਭਟੂਰਿਆਂ ਲਈ ਦੇਖੋ, ਪਹਿਲਾਂ ਮੈਦਾ ਲੈ ਲਿਆ ਆਪਾਂ ਨੇ, ਉਹਦੇ ਵਿੱਚ ਨਮਕ ਪਾ ਲਿਆ 1-1.5 ਚਮਚਾ। ਹੁਣ ਉਹਦੇ ਵਿੱਚ ਇੱਕ ਕੌਲੀ ਦਹੀਂ ਦੀ ਪਾਉਣੀ ਹੈ। ਮਿੱਠਾ ਸੋਡਾ ਪਾਉਣਾ, ਬਿਲਕੁਲ ਥੋੜ੍ਹੀ ਕੁਆਂਟਿਟੀ 'ਚ ਪਾਉਣਾ, ਅੱਧੇ ਤੋਂ ਘੱਟ ਚਮਚਾ। ਅਤੇ ਹੁਣ ਪਾ ਲਓ ਘਿਓ, ਘਿਓ 3-4 ਚਮਚੇ। ਦੇਖੋ, ਘਿਓ 3-4 ਚਮਚੇ ਘਿਓ ਦੇ ਪਾ ਲਓ। ਹੁਣ ਇਸ ਵਿੱਚ ਪਾ ਲਓ ਜਵੈਣ ਥੋੜ੍ਹੀ ਜਿਹੀ। ਦੇਖੋ, ਥੋੜ੍ਹੀ ਪਾ ਲਿਓ, ਜਿੰਨੀ ਕੁ ਤੁਹਾਨੂੰ ਪਸੰਦ ਹੈ ਪਾ ਲਿਓ। ਚੰਗੀ ਤਰ੍ਹਾਂ ਰਲਾ ਦਿਓ ਇਹਨੂੰ ਸਾਰੇ ਨੂੰ। ਪਾਣੀ ਪਾ ਸਕਦੇ ਹੋ ਉਹਦੇ ਵਿੱਚ ਆਪਣੀ ਲੋੜ ਮੁਤਾਬਕ, ਜਿੰਨਾ ਤੁਹਾਨੂੰ ਠੀਕ ਲੱਗੇ। ਜਿੰਨੇ ਟਾਈਮ 'ਚ ਆਟਾ ਗੁੰਨ ਕੇ ਤਿਆਰ ਹੁੰਦਾ ਦੇਖੋ। ਚਲੋ ਉੱਧਰ ਆਪਾਂ ਸਬਜ਼ੀ ਬਣਾ ਲੈਂਦੇ ਹਾਂ। ਤੜਕੇਦਾਨੀ 'ਚ ਤੇਲ ਪਾ ਲਿਆ, ਛੋਲੇ ਆਪਾਂ ਉਬਾਲ ਕੇ ਰੱਖੇ ਹੋਏ ਨੇ। ਤੇਲ ਗਰਮ ਹੋਏ ਤੋਂ ਬਾਅਦ ਆਪਾਂ ਇਸ ਵਿੱਚ ਪਾਉਣੇ ਆ ਮੋਟੇ ਮੋਟੇ ਕੱਟ ਕੇ ਰੱਖੇ ਹੋਏ ਨੇ ਪਿਆਜ਼ ਔਰ ਲਸਣ। ਪਿਆਜ਼ ਲਸਣ ਨੂੰ ਥੋੜ੍ਹੀ ਦੇਰ ਸੇਕ ਲੱਗਣ ਦਿਓ। 5-7 ਮਿੰਟ ਇਹਨੂੰ ਸੇਕ ਲੱਗਣ ਤੋਂ ਬਾਅਦ, ਹਾਂਜੀ, ਇਹਦੇ ਵਿੱਚ ਪਾ ਦਿਓ ਟਮਾਟਰ, ਹਰੀ ਮਿਰਚ। ਹਾਂਜੀ, ਟਮਾਟਰ ਹਰੀ ਮਿਰਚ ਨੂੰ ਚੰਗੀ ਤਰ੍ਹਾਂ ਹਿਲਾ ਕੇ ਥੋੜ੍ਹੀ ਦੇਰ ਇਹਨੂੰ ਭੁੰਨ ਹੋ ਲੈਣ ਦਿਓ। ਹੁਣ ਇਸ ਵਿੱਚ ਜੀਰਾ, ਇੱਕ ਚਮਚਾ ਜੀਰੇ ਦਾ ਪਾ ਦਿਓ, ਹਲਦੀ ਪਾ ਦਿਓ, ਥੋੜ੍ਹੀ ਜਿਹੀ ਲਾਲ ਮਿਰਚ ਵੀ ਕਲਰ ਜਿਹਾ ਵਧੀਆ ਆ ਜਾਊਗਾ। ਅਤੇ ਥੋੜ੍ਹੀ ਜਿਹੀ ਮੈਂ ਪਾਉਂਗੀ ਮੇਥੀ, ਜਿਹੜੀ ਮਿਕਸ 'ਚ ਆਪਾਂ ਸਰਦੀ 'ਚ ਸੁਕਾ ਲੈਂਦੇ ਹਾਂ। ਜੇ ਮੁੱਲ ਲੈ ਕੇ ਆਉਣੀ ਹੈ, ਤੁਸੀਂ ਮੁੱਲ ਵੀ ਲਿਆ ਸਕਦੇ ਹੋ। ਦੇਖੋ, ਛੋਲੇ ਆਪਾਂ ਉਬਾਲ ਕੇ ਰੱਖੇ ਹੋਏ ਸੀ, ਚੰਗੀ ਤਰ੍ਹਾਂ ਉਬਾਲ ਲਿਓ ਛੋਲੇ। ਇਹਨਾਂ ਦਾ ਪਾਣੀ ਕੱਢ ਕੇ ਦੁਬਾਰਾ ਪਾਣੀ ਪਾਇਆ ਅਤੇ ਉਹ ਤੜਕਾ ਆਪਾਂ ਜਿਹੜਾ ਭੁੰਨਿਆ ਉਹ ਸਾਰਾ ਗ੍ਰੈਂਡਰ ਕਰ ਲਿਆ। ਦੇਖੋ, ਤੜਕੇਦਾਨੀ 'ਚ ਹੁਣ ਇੱਕ ਚਮਚਾ ਮੈਂ ਦੇਸੀ ਘਿਓ ਦਾ ਪਾਇਆ, ਤੁਸੀਂ ਤੇਲ ਵੀ ਪਾ ਸਕਦੇ ਹੋ।
ਆ ਦੇਖੋ, ਮਿਕਸੀ ਰਾਹੀਂ ਜੋ ਆਪਾਂ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲਿਆ। ਤੇ ਹੁਣ ਪਾ ਦੇਣਾ ਤੜਕਾ ਇਹਦੇ ਵਿੱਚ ਸਾਰਾ, ਵੀ ਚੰਗੀ ਤਰ੍ਹਾਂ ਮਿਕਸ ਹੋਏ ਤੋਂ ਬਾਅਦ ਭੁੰਨ ਹੋ ਜਵੇ। ਇਹਨੂੰ 2-4 ਮਿੰਟ ਚੰਗੀ ਤਰ੍ਹਾਂ ਸੇਕ ਲਵਾ ਲਓ, ਵਿੱਚ ਇਹਦੇ ਕੱਚੇਪਣ ਦਾ ਹੋਣਾ ਨਾ ਹੋਵੇ ਟੇਸਟ। ਜੀ ਦੇਖੋ, ਕਾਲੀ ਮਿਰਚ ਪਾਉਣੀ ਹੈ, ਪਾ ਸਕਦੇ ਹੋ, ਤੁਹਾਡੀ ਚੋਇਸ ਹੈ, ਜਿਵੇਂ ਤੁਹਾਨੂੰ ਠੀਕ ਲੱਗਦਾ। ਹੁਣ ਇਹ ਸਾਰੇ ਤੜਕੇ ਨੂੰ ਛੋਲਿਆਂ ਦੇ ਵਿੱਚ ਪਾ ਦਿਓ ਤੇ ਗੈਸ ਨੂੰ ਥੋੜ੍ਹੀ ਦੇਰ ਸਿਮ 'ਤੇ ਚੱਲਿਆ ਰਹਿਣ ਦਿਓ ਤਾਂ ਕਿ ਸਾਰਾ ਮਸਾਲਾ ਵੀ ਮਿਕਸ ਹੋ ਜਾਊਗਾ। ਛੋਲੇ ਤਾਂ ਆਪਣੇ ਹੋ ਗਏ ਜੀ ਬਣ ਕੇ ਤਿਆਰ। ਚਲੋ ਆਪਾਂ ਬਣਾਈਏ ਉੱਧਰ ਭਟੂਰੇ। ਆਟਾ ਵੀ ਆਪਣਾ ਤਿਆਰ ਹੈ ਭਟੂਰਿਆਂ ਦਾ। ਹੱਥ ਨੂੰ ਥੋੜ੍ਹਾ ਜਿਹਾ ਘਿਓ ਲਾ ਕੇ ਇਹਨੂੰ ਚੱਕਲੇ 'ਤੇ ਪਹਿਲਾਂ ਹੱਥ ਨਾਲ ਚੰਗੀ ਤਰ੍ਹਾਂ ਆਲੇ ਦੁਆਲੇ ਨੂੰ ਸਪਲੈਸ਼ ਕਰ ਲਓ। ਹੁਣ ਇਹਨੂੰ ਵੇਲਣੇ ਨਾਲ, ਭਟੂਰਾ ਥੋੜ੍ਹਾ ਵੱਡਾ ਵੇਲ ਹੁੰਦਾ ਹੁੰਦਾ ਹੈ, ਮੈਦਾ ਵਿੱਚ ਪਾਏ ਤੋਂ ਭਟੂਰਾ ਐਡਾ ਵੱਡਾ ਨਹੀਂ ਰਹਿਣਾ। ਦੇਖਿਓ, ਤੇਲ 'ਚ ਬਣਾ ਸਕਦੇ ਹੋ, ਘਿਓ 'ਚ, ਆਪਣੀ ਚੋਇਸ ਹੈ ਤੁਹਾਡੀ। ਦੇਖੋ ਜੀ, ਭਟੂਰਾ ਹੋ ਗਿਆ ਬਣ ਕੇ ਤਿਆਰ। ਚਲੋ ਜੀ, ਹੁਣ ਆਪਾਂ ਇਹਨੂੰ ਸਰਵ ਕਰੀਏ। ਛੋਲੇ ਭਟੂਰੇ ਦਹੀਂ ਨਾਲ ਪਿਆਜ਼ ਲਿਆ। ਆਓ ਜੀ ਛਕੋ। Thank you.